SAVAYIE MAHHALAY DOOJAY KE ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੋਈ ਪੁਰਖ ਧੰਨ ਕਰਤਾ ਕਾਰਨ ਕਰਤਾਰ ਕਰਨ ਸਮਰੱਥੋ, ਸਤਿਗੁਰੂ ਧੰਨ ਨਾਨਕ ਮਸਤਕੇ ਤੁਮ ਧਰਿਓ ਜਿਨ ਹੱਥੋ। ਤਾਂ ਧਰਿਓ ਮਸਤਕ ਹੱਥ ਸਹਿਜ ਅਮਿਓ ਵਿਠੋ ਛਾਜੇ, ਸੁਰ ਨਰ ਗਣ ਮੋਨੇ ਬੋਹਿ ਅਗਾਜ। ਮਾਰਿਓ ਕੰਟਕ ਕਾਲ ਗਰਜੇ, ਧਵਤ ਲਿਓ ਬਰਜੇ, ਪੰਚ ਭੂਤ ਏਕ ਘਰੇ ਰਾਖ ਲੇ ਸਮਾਜੇ। ਜਾਗੋ ਜੀਤੋ ਗੁਰਦੁਆਰੇ ਖਿਲਹਿ ਸਮਤ ਸਾਰੇ, ਰਥ ਉਨ ਮਨੇ ਲਿਵ ਰਾਖ ਨਿਰੰਕਾਰੇ। ਕਹੋ ਕੀਰਤ ਕਲ ਸਹਾਰ, ਸਪਤ ਦੀਪ ਮਝਾਰ, ਲਹਣਾ ਜਗਤਰ ਗੁਰ ਪਰਸ ਮੁਰਾਰੇ। ਜਾ ਕੀ ਦ੍ਰਿਸ਼ਟ ਅੰਮ੍ਰਿਤ ਧਾਰ, ਕਾਲੁਖ ਖਾਨੇ ਉਤਾਰ, ਤਿਮਰ ਅਗਿਆਨ ਜਾਹੇ ਦਰਸ ਦੁਆਰ। ਓਏ ਜੋ ਸੇਵਹਿ ਸਬਦ ਸਾਰ, ਗਾਖੜੀ ਬਿਖਮਕਾਰ, ਤੇ ਨਰ ਭਵ ਉਤਾਰੇ ਕੀਏ ਨਿਰਭਾਰ। ਸਤ ਸੰਗਤੇ ਸਹਿਜ ਸਾਰੇ, ਜਾਗੀ ਲੈ ਗੁਰ ਵਿਚਾਰੇ, ਨਿਮਰੀ ਭੂਤ ਸਦੀਵ ਪਰਮ ਪਿਆਰੇ। ਕਹੋ ਕੀਰਤੇ ਕਲ ਸਹਾਰ, ਸਪਤ ਦੀਪ ਮਝਾਰ, ਲਹਣਾ ਜਗਤਰ ਗੁਰ ਪਰਸੇ ਮੁਰਾਰੇ। ਤੈ ਤਉ ਦ੍ਰਿੜਿਓ ਨਾਮ ਅਪਾਰ, ਬਿਮਲ ਜਾਸ ਬਿਥਾਰ, ਸਾਧਿਕ ਸਿੱਧ ਸੋ ਜਨ ਜੀਆਂ ਕੋ ਆਧਾਰ। ਤੂੰ ਤਾਂ ਜਨਕ ਰਾਜਾ ਅਵਤਾਰ, ਸ਼ਬਦ ਸੰਸਾਰੇ ਸਾਰ, ਰਹੇ ਜਗਤਰ ਜਲ ਪਦਮ ਵਿਚਾਰ। ਕਲਪ ਤਰ ਰੋਗ ਬਿਦਾਰ, ਸੰਸਾਰ ਤਾਪ ਨਿਵਾਰ, ਆਤਮਾ ਤ੍ਰਿਵਿਧ ਤੇਰਾ ਏਕ ਲਿਵਤਾਰ। ਕਹੋ ਕੀਰਤੇ ਕਲ ਸਹਾਰ, ਸਪਤ ਦੀਪ ਮਝਾਰ, ਲਹਣਾ ਜਗਤਰ ਗੁਰ ਪਰਸੇ ਮੁਰਾਰੇ। ਤੈ ਤਾ ਹਦਰ ਥੇ ਪਾਇਓ ਮਾਨ, ਸੇਵਿਆ ਗੁਰ ਪਰਵਾਨ, ਸਾਧੇ ਅਜਗਰ ਜਿਨ ਕੀਆ ਉਨਮਾਨ। ਹਾਰੇ ਹਾਰੇ ਦਰਸ ਸਮਾਨ, ਆਤਮਾਵੰਤ ਗਿਆਨ, ਜਾਣੀ ਅਕਲ ਗਾਤੇ ਗੁਰ ਪਰਵਾਨ। ਜਾ ਕੀ ਦ੍ਰਿਸ਼ਟ ਅਚਲ ਠਾਣ, ਬਿਮਲ ਬੋਧੇ ਸੁਥਾਨ, ਪਹਿਰ ਸੀਲ ਸਨਾਹੋ ਸਕਤ ਬਿਦਾਰੇ। ਕਹੋ ਕੀਰਤੇ ਕਲ ਸਹਾਰ, ਸਪਤ ਦੀਪ ਮਝਾਰ, ਲਹਣਾ ਜਗਤਰ ਗੁਰ ਪਰਸ ਮੁਰਾਰੇ। ਦ੍ਰਿਸ਼ਟ ਧਰਤ ਤਮ ਹਰਨ, ਦਹਨ ਅਗ ਪਾਪ ਪਰਨਾਸਨ, ਸ਼ਬਦ ਸੂਰ ਬਲਵੰਤ, ਕਾਮ ਅਰ ਕ੍ਰੋਧ ਬਿਨਾਸਨ।
ਲੋਭ ਮੋਹ ਵਾਸੇ ਕਰਨ, ਸਰਣ ਜਾਚਕ ਪ੍ਰਤਿਪਾਲਣ, ਆਤਮ ਰਤ ਸੰਗ੍ਰਹਿਣ, ਕਹਿਣ ਅੰਮ੍ਰਿਤ ਕਲ ਢਾਲਣ। ਸਤਿਗੁਰੂ ਕਲ ਸਤਿਗੁਰ ਤਿਲਕ ਸਾਤੇ ਲਾਗੈ ਸੋ ਪੈ ਤਰੈ। ਗੁਰ ਜਗਤ ਫਿਰਨ ਸੀਹ ਅੰਗਰਉ ਰਾਜ ਜੋਗ ਲਹਣਾ ਕਰੈ। ਸਦਾ ਅਕਲ ਲਿਵ ਰਹੈ, ਕਰਨ ਸਿਉ ਇੱਛਾ ਚਾਰਹਿ, ਦਰੁਮ ਸਪੂਰ ਜਿਉ ਨਿਵੈ, ਖਵੈ ਕਾਸੁ ਬਿਮਲ ਵਿਚਾਰਹਿ। ਇਹ ਤਤ ਜਾਣਿਓ ਸਰਬ ਗਾਤੇ ਅਲਖ ਬਿਡਾਣੀ, ਸਹਿਜ ਭਾਇ ਸੰਚਿਓ ਕਿਰਨ ਅੰਮ੍ਰਿਤ ਕਲ ਬਾਣੀ। ਗੁਰ ਗਮ ਪ੍ਰਮਾਣ ਤੈ ਪਾਇਓ, ਸਤ ਸੰਤੋਖ ਗ੍ਰਾਹਜ ਲਇਓ। ਹਰਿ ਪਰਸਿਓ ਕਲ ਸਮੁਲਵੈ, ਜਨ ਦਰਸ਼ਨ ਲਹਿਣੇ ਭਇਆ। ਮਨ ਵਿਸਾਸ ਪਾਇਓ, ਗਹਿਰ ਗਹੁ ਹਦਰਥ ਦੀਓ, ਗਰਲ ਨਾਸ ਤਨ ਨਠਿਓ, ਅਮਿਓ ਅੰਤਰ ਗਾਤੇ ਪੀਓ। ਰਿਦੇ ਬਿਗਾਸ ਜਾਗਿਓ, ਅਲਾਖੇ ਕਲ ਧਰੀ ਜੁਗੰਤਰੇ, ਸਤਿਗੁਰ ਸਹਿਜ ਸਮਾਧੇ ਰਵਿਓ ਸਾਮਾਨ ਨਿਰੰਤਰੇ। ਉਦਾਰੋ ਚਿਤ ਦਾਰਿਦ ਹਰਨ ਪਿਖੰਤਿਹ, ਕਲ ਮਲ ਤਰਸਨ, ਸਦ ਰੰਗੇ ਸਹਿਜ ਕਲ ਉਚਰੈ, ਜਸ ਜੰਪਉ ਲਹਿਣੇ ਰਸਨ। ਨਾਮ ਅਵਖਦ ਨਾਮ ਆਧਾਰ, ਅਰ ਨਾਮ ਸਮਾਧਿ ਸੁਖ, ਸਦਾ ਨਾਮ ਨੀਸਾਨ ਸੋਹੈ। ਰੰਗ ਰਤਾ ਨਾਮ ਸਿਉ ਕਲ ਨਾਮ ਸੁਰ ਨਰਹਿ ਬੋਹੈ। ਨਾਮ ਪਰਸ ਜਿਨ ਪਾਇਓ ਸਤ ਪ੍ਰਗਟਿਓ ਰਵ ਲੋਏ, ਦਰਸ਼ਨ ਪਰਸੈ ਗੁਰੂ ਕੈ 68 ਮੱਜਨ ਹੋਏ। ਸਚ ਤੀਰਥ ਸਚ ਇਸਨਾਨ ਅਰ ਭੋਜਨ ਭਾਉ ਸਚ, ਸਦਾ ਸਚ ਭਾਖੰਤ ਸੋਹੈ। ਸਚ ਪਾਇਓ ਗੁਰ ਸਬਦੇ, ਸਚ ਨਾਮ ਸੰਗਤੀ ਬੋਹੈ। ਜਿਸ ਸਚ ਸੰਜਮ ਵਰਤ ਸਚ, ਕਾਬੇ ਜਨ ਕਲ ਵਖਾਣ। ਦਰਸ਼ਨ ਪਰਸੈ ਗੁਰੂ ਕੈ, ਸਚ ਜਨਮ ਪਰਵਾਣ। ਅਮਿਓ ਦ੍ਰਿਸ਼ਟੇ ਸੁਭ ਕਰੈ, ਹਰੈ ਅਗ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ ਵਾਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ, ਦੁਖ ਸੰਸਾਰਹਿ ਖੋਵੈ। ਗੁਰ ਨਵ ਨਿਧ ਦਰਿਆਓ, ਜਨਮ ਹਮ ਕਾਲਖ ਧੋਵੈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ।